ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਜਾਣਾ ਹੈ ਜੀ ਨਾਨਕ ਝੀਰੇ ਵੱਲ ਨੂੰ ਤੇ ਨੀਚੇ ਚੱਲਦੇ ਹਾਂ। ਰਾਤ ਥੋੜ੍ਹੀ ਜਿਹੀ ਲੇਟ ਸੁੱਤੇ ਸਾਂ ਤੇ ਨੀਂਦ ਅਜੇ ਵੀ ਹੈਗੀ ਬਰਕਰਾਰ ਆ, ਅੱਖਾਂ ਨਹੀਂ ਖੁੱਲਣ ਦੀਆਂ। ਤੇ ਬਾਕੀ ਨੀਚੇ ਚੱਲਦੇ ਹਾਂ, ਜਾ ਕੇ ਵੇਖਦੇ ਹਾਂ ਕੀ ਮਾਹੌਲ ਚਾਲ ਆ, ਕਿੱਥੋਂ ਬੱਸਿਸ ਲੱਗਣੀ ਹੈ, ਕਿੰਨਾ ਕਿਰਾਇਆ ਆ, ਕੀ ਆ, ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਾਂਗੇ। ਤੇ ਬਾਕੀ ਮੇਰੇ ਨਾਲ ਤੇ ਚੱਲ ਗਏ ਆ, ਮੈਨੂੰ ਹੁਣ ਫੋਨ ਆਉਣ ਡਿਆ, ਮੈਂ ਸੌਂ ਗਿਆ ਫਿਰ। ਤੇ ਹੁਣ ਮੈਂ ਚੱਲਦਾ ਨੀਚੇ ਤੇ ਮਿਲਦੇ ਹਾਂ ਤੁਹਾਨੂੰ ਜਾ ਕੇ ਥੱਲੇ। ਹੁਣ ਮੈਂ ਨਾ ਦੱਸਣਾ ਭੁੱਲ ਗਿਆ ਕਿ ਜਦੋਂ ਵੀ ਸਵੇਰ ਸ਼ਾਮ ਮਤਲਬ ਇਸ ਟਾਈਮ ਦੇ ਵਿੱਚ ਆਓ ਤੁਸੀਂ, ਯਾਨੀ ਕਿ ਅਸੀਂ ਦਸੰਬਰ 'ਚ ਆਏ ਹੈ ਨਾ, ਅਤੇ ਇਸ ਟਾਈਮ 'ਤੇ ਸਵੇਰ ਅਤੇ ਸ਼ਾਮ ਦੀ ਹੋ ਜਾਂਦੀ ਹੈ ਠੰਡ, ਮਤਲਬ ਬਹੁਤੀ ਨਹੀਂ, ਮਤਲਬ ਸਰੀਰ ਨੂੰ ਲੱਗਣ ਯੋਗ ਜਾਂ ਕਹਿ ਲਓ ਕਿ ਬਿਮਾਰ ਕਰ ਸਕਦੀ ਹੈ। ਬਾਹਰੋਂ ਠੰਡਾ ਹੋ ਕੇ ਅਤੇ ਬੰਦਾ ਅੰਦਰ ਗੁੰਮੇ ਦੇ ਵਿੱਚ ਆਵੇ ਨਾ, ਫਿਰ ਔਖਾ ਹੁੰਦਾ। ਸੋ ਇਸ ਕਰਕੇ ਤਾਂ ਇਹੀ ਕਹਾਂਗੇ ਕਿ ਐਵੇਂ ਦਾ ਜਾਂ ਮੈਨ ਸ਼ੀਟਰ ਜਿਹਾ ਹੋ ਜਾਵੇ ਜਾਂ ਕੋਈ ਮਤਲਬ ਛੋਟੀ ਮੋਟੀ ਕੋਟੀ ਜਾਂ ਜੈਕਟ ਵਗੈਰਾ ਹੋਵੇ ਜਿਹੜੀ ਮਤਲਬ ਠੰਡ ਤੋਂ ਬਚਾਵੇ। ਹੁਣ ਅਸੀਂ ਜਾਣਾ ਆ, ਸਵੇਰ ਦੇ ਵੱਜੇ ਆ ਕੋਈ ਛੇ, ਛੇ ਨਹੀਂ ਅਜੇ ਥੋੜ੍ਹਾ ਟਾਈਮ ਘੱਟ ਛੇ ਵੱਜਣ 'ਚ। ਇੰਨੀ ਤੇਜ਼ ਹਵਾ ਕਹਿੰਦੇ ਇੱਧਰ ਸਾਰਿਆਂ ਨੇ ਕੋਟੀਆਂ ਵਗੈਰਾ ਪਾਈਆਂ, ਉਹ ਵੀਰੋ ਨੇ ਵੀ ਲੰਘ ਗਏ। ਜਦੋਂ ਬਾਹਰ ਨਿਕਲੀਦਾ ਨਾ ਆਪਣਾ ਆਪਣੀ ਸਰਾਂ ਚੋਂ, ਕਿਸੇ ਚੋਂ ਵੀ ਮਤਲਬ, ਤੇ ਜਿੱਥੇ ਇੱਥੇ ਮੇਨ ਦਰਬਾਰ ਵਾਲਾ, ਇੱਥੇ ਸਾਰੇ ਇੱਦਾਂ ਟੈਕਸੀਜ਼ ਲੱਗੀਆਂ ਹੁੰਦੀਆਂ। ਕਈ ਤਾਂ ਔਨਲਾਈਨ ਬੁਕਿੰਗ ਵੀ ਕਰਵਾ ਲੈਂਦੇ ਆ, ਪਰ ਕਈ ਵਾਰ ਕੀ ਹੁੰਦਾ ਕਿ ਇੱਥੇ ਖੁਦ ਆ ਕੇ ਮਤਲਬ ਰੇਟ ਵਗੈਰਾ ਕਰ ਸਕਦੇ। ਪਹਿਲੀ ਗੱਲ ਤਾਂ ਇਹ ਕਿ ਇੱਥੋਂ ਦਾ ਫਿਕਸ ਰੇਟ ਹੁੰਦਾ ਆ, ਉਹ ਕਿੰਨਾ ਰੇਟ ਹੁੰਦਾ ਮੈਂ ਤੁਹਾਨੂੰ ਇੱਥੋਂ ਪੁੱਛ ਕੇ ਦੱਸ ਦਿੰਦਾ। ਵੈਸੇ ਤਾਂ ਤਿੰਨ ਸੌ ਅੱਸੀ ਚਾਰ ਸੌ ਦੇ ਕਰੀਬ ਕਰੀਬ ਰੇਟ ਹੁੰਦਾ ਹਰ ਇੱਕ ਚੀਜ਼ ਦਾ, ਭਾਵੇਂ ਆਹ ਤੁਸੀਂ ਲੈ ਜਾਓ ਤੇ ਭਾਵੇਂ ਤੁਸੀਂ ਟਰੈਵਲ ਬੱਸ ਲੈ ਜਾਓ ਜਾਂ ਇਹ ਦੋ ਵੱਡੀ ਕੋਈ ਬੱਸ ਲੈ ਜਾਓ। ਬਾਕੀ ਪੁੱਛਦੇ ਹਾਂ ਜੇ ਸਾਰੇ ਜਾਣਿਆਂ ਨੇ ਆਉਣਾ ਆ ਤੇ ਕਰਦੇ ਫਿਰ ਉੱਥੇ ਗੱਲਬਾਤ। ਆਇਆ ਜੀ ਗੁਰਦੁਆਰਾ ਸਾਹਿਬ ਜਿਹੜੇ ਆਪਾਂ ਵੇਖਣ ਜਾਣੇ ਆ।
ਅੱਸੀ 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 ਪਚਾਸੀ ਉਹਦੇ ਲੱਗ Nanak jheera ਇੱਕ ਸੌ ਅੱਸੀ।
ਤੇ ਹੁਣ ਅਸੀਂ ਜਾਣਾ ਨਾਨਕ ਝੀਰੇ ਨੂੰ। ਇੱਧਰ ਬੱਸ ਕਹਿੰਦੇ ਲੱਗੀ, ਪਰ ਅਜੇ ਤੱਕ ਬੱਸ ਮਿਲੀ ਨਹੀਂ ਸਾਨੂੰ। ਕਿ ਆਹ ਖਲੋਤੇ ਯਾਰ, ਉਹ ਸਾਹਮਣੇ ਆ ਗਏ। ਆ ਆਪਣੇ ਲਈ ਆ ਜੀ ਆਹ ਨੰਬਰ ਇੱਕ ਯਾਦ ਰਹੂਗਾ ਕਿਹੜਾ ਨੰਬਰ ਹੀ ਵੀਡੀਓ ਦੇ ਰਾਹੀਂ। ਤੇ ਆਹ ਜੀ ਆਪਣਾ ਅਸੀਂ ਉੱਡਦੇ ਆਸਰੇ ਤੇਰੇ, ਰੱਬਾ ਸਾਨੂੰ ਮਾਫ ਕਰੀ। ਤੇ ਅਸੀਂ ਹੁਣ ਬਈਏ ਤੇ ਚੱਲੀਏ ਫਿਰ। ਮਨੇ ਇਤਿਹਾਸ ਦੱਸੋਗੇ ਫਿਰ, ਕਰੋਗੇ ਕਿਰਪਾ?
ਜਦੋਂ ਉੱਥੇ ਪਹੁੰਚਾਂਗੇ ਫਿਰ ਦੱਸਾਂਗੇ, ਜਦੋਂ ਪਹੁੰਚਾਂਗੇ ਦੱਸਾਂਗੇ, ਉੱਥੇ ਪੜ੍ਹ ਕੇ ਦੱਸਾਂਗੇ ਕੀ ਹੈ।
ਆਹ ਬਾਬੇ ਵੱਲ ਵੇਖਣਾ ਚਾਹੀਦਾ, ਬਾਬਾ ਦੱਸੋ ਇਤਿਹਾਸ। ਮੈਨੂੰ ਲੱਗਦਾ ਬਾਬੇ ਨੇ ਮੁੱਛਾਂ ਸਵਾਰੀਆਂ, ਮੈਂ ਬਾਬਾ ਇਤਿਹਾਸ ਦੱਸੂਗਾ। ਬਾਬੇ ਕਿੱਥੇ ਜਾਣਾ ਏ?
ਹੈਂ?
Nanak jheera.
ਨਹੀਂ, ਉਦੋਂ ਅੱਗੇ ਨਹੀਂ ਕਿਤੇ ਜਾਣਾ?
ਨਹੀਂ, ਉਹ ਤਾਂ ਪਛਾਣ ਹੀ ਆਉਣਾ ਗਾਂਹ ਤਾਂ ਫਿਰ ਕਰਨਾਟਕ ਗਾਂਹ ਜਾਣਾ ਤੇ ਗਾਂਹ ਵੇਖ ਲਓ।
ਚਲੋ ਠੀਕ ਆ ਫਿਰ। ਹੁਣ ਚਲਾਉਂਦੇ ਭਾਈ ਹੁਣੇ, ਭਾਈ ਉਹਨਾਂ ਨੂੰ ਬਹਿਣ ਦਿਓ ਭਾਜੀ ਪਿੱਛੇ ਡਰਾਈਵਰ।
ਅਜੇ ਰੁਕ ਜਾਓ ਵੀਰ ਜੀ, ਅਜੇ ਟਾਈਮ ਲੱਗਣਾ, ਆਪਣੀ ਸਵਾਰੀਆਂ ਲੱਭਣੇ।
ਤੇ ਸਾਡੀਆਂ ਸਵਾਰੀਆਂ ਇੱਕੀ ਪੂਰੀਆਂ ਆ।
ਬਣਾ ਲਾ ਫਿਲਮ ਤੋਂ।
ਗੱਲ ਵੱਖਰੀ ਅਸੀਂ ਘਰੋਂ ਬੋਤਲ ਲਿਆਂਦੀ ਆ ਨਾ। ਬੱਚਾ ਕੋਲ ਆ, ਪਾਣੀ ਚਾਹੀਦਾ ਨਾ।
ਏ ਸੋਹਣਿਆ।
ਸਤਿ ਸ੍ਰੀ ਅਕਾਲ। ਅਸੀਂ ਹੁਣ ਤੁਰ ਪਏ ਆ ਜੀ ਨਾਨਕ ਝੀਰੇ ਵੱਲ ਨੂੰ। ਬਾਕੀ ਦੇਖਦੇ ਆ ਕਿੰਨੇ ਗੁਰਦੁਆਰਾ ਸਾਹਿਬ ਅੱਗੇ ਆਉਂਦੇ ਆ ਤੇ ਕਿਵੇਂ ਕੀ ਕੁਛ ਹੋਊਗਾ। ਬਾਕੀ ਸਾਡੇ ਨਾਲ ਵੀ ਡਰਾਈਵਰ ਹੈਗਾ, ਇਹਨੂੰ ਕੁਛ ਨਾ ਪਤਾ ਹੋਊਗਾ, ਪੁੱਛ ਗਿੱਛ ਲਵਾਂਗੇ ਆਪਾਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵੀਰ ਜੀ, ਇੱਥੋਂ ਹੁਣ ਪਹਿਲਾ ਸਟਾਪ ਕਿਹੜਾ ਆਉਣਾ ਵਾ?
छोटे साहिबजादे का गुरुद्वारा आएगा एक।
कितने किलोमीटर है यहाँ से?
यहाँ से अस्सी किलोमीटर है।
अस्सी किलोमीटर। ते वहाँ पे रेस्ट होगी, खाना पीना होगा, लंगर मिलेगा, चाय का और प्रसादा सब कुछ ਠੀਕ ਹੈ।
हाँ, लंगर मिलेगा।
ਤੇ ਅੱਸੀ ਕਿਲੋਮੀਟਰ ਤੱਕ ਜੀ ਆਪਾਂ ਜਾਣਾ ਹੈ ਹੁਣ, ਤੇ ਉੱਥੇ ਜਾ ਕੇ ਆਪਾਂ ਨੂੰ ਮਿਲੇਗਾ ਪ੍ਰਸ਼ਾਦਾ। ਛੋਟੇ ਸਾਹਿਬਜ਼ਾਦਿਆਂ ਦਾ ਗੁਰਦੁਆਰਾ ਆ, ਜਾਣੀ ਕਿ ਇੱਕ ਠਹਿਰਾਅ ਵਾਸਤੇ ਆ, ਆਪਣੇ ਰਹਾਓ ਵਾਸਤੇ ਕਿ ਉੱਥੇ ਅਸੀਂ ਮਤਲਬ ਸਾਹ ਪਾਣੀ ਲੈ ਸਕਦੇ ਆ, ਖਾ ਪੀ ਸਕਦੇ ਆ ਤੇ ਪ੍ਰਸ਼ਾਦਾ ਛਕਾਂਗੇ ਆਪਾਂ। ਤੇ ਹੁਣ ਮਿਲਦੇ ਆ ਫਿਰ ਸਿੱਧਾ ਜਾ ਕੇ ਉੱਥੇ ਹੀ। ਬਾਕੀ ਜੋ ਕੁਛ ਆਉਂਦਾ ਰਹੂਗਾ, ਕਿਉਂਕਿ ਇਹ ਕੋਈ ਸਕ੍ਰਿਪਟਡ ਨਹੀਂ ਆ, ਬਾਕੀ ਜਿੱਦਾਂ ਨੈਚੁਰਲ ਜੋ ਕੁਛ ਸਾਨੂੰ ਦਿਖਦਾ ਅਸੀਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਆ। ਜੇ ਸਕ੍ਰਿਪਟਡ ਹੁੰਦਾ ਫਿਰ ਤੁਹਾਨੂੰ ਓਨੀਆਂ ਕੁ ਚੀਜ਼ਾਂ ਹੀ ਆਪਾਂ ਦਿਖਾਉਣੀਆਂ ਸਕ੍ਰਿਪਟਡ ਜੀਆਂ। ਬਾਕੀ ਇਹ ਹੈ ਕਿ ਕੋਈ ਅਨਸਕ੍ਰਿਪਟਡ ਆ, ਜਿੱਥੇ ਕੁਛ ਸਹੀ ਲੱਗਦਾ ਆ ਆਪਾਂ ਗੱਲਾਂ ਵਿੱਚ ਪਾ ਦਈਦੀਆਂ, ਜੇ ਨਾ ਸਹੀ ਲੱਗੇ ਤੇ ਕੱਟ ਵੀ ਦੇਈਦੀਆਂ। ਬਾਕੀ ਆਨੰਦ ਮਾਣੋ ਕੁਦਰਤ ਦੇ, ਮਿਲਦੇ ਆ ਜਾ ਕੇ ਅੱਗੇ। ਆਹ ਸੱਚ ਸਾਡੇ ਮਾਮਾ ਜੀ ਹੁਣੇ ਬੈਠੇ ਪਿੱਛੇ, ਇਹ ਵਾਹਵਾ ਗਿਆਨ ਜਿਹਾ ਦੇਂਦੇ ਸੀ ਤੇ ਹੁਣ ਇਹਨਾਂ ਤੋਂ ਗਿਆਨ ਲੈਂਦੇ। ਦੋ ਬਾਬਾ ਜੀ ਗਿਆਨ, ਵਾਹਿਗੁਰੂ ਵਾਲਾ ਗਿਆਨ ਦਿਓ, ਕਿੱਦਾਂ ਵਾਹਿਗੁਰੂ ਕਿੱਦਾਂ ਜਪਣਾ ਚਾਹੀਦਾ ਆਪਾਂ ਨੂੰ?
ਵਾਹਿਗੁਰੂ ਵਾਹਿਗੁਰੂ ਕਹੋ ਜਦੋਂ ਜਪਣਾ ਵਾ, ਇਹ ਇਹ ਇੱਕ ਥੱਲਿਓਂ ਆਵਾਜ਼ ਲਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਇਹ ਆਤਮਾ ਦੇ ਵਿੱਚ ਜ਼ੋਰ ਜਦੋਂ ਦੋਗੇ, ਇਹ ਤੁਹਾਡੀ ਆਤਮਾ ਜਿਹੜੀ ਆ ਨਾ ਤੁਹਾਨੂੰ ਐ ਨਾਲ ਮਿਲਾ ਦੂਗੀ। ਜੇ ਤੁਸੀਂ ਉਤਰਾ ਕਹੀ ਜਾਓ ਨਾ ਸਤਨਾਮ ਵਾਹਿਗੁਰੂ, ਉਹ ਉਹਦੇ ਵਿੱਚ ਫਰਕ ਆ, ਇਹਦੇ ਵਿੱਚ ਬੜਾ ਫਰਕ ਆ। ਜਦੋਂ ਤੁਸੀਂ ਕਹੋਗੇ ਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹਦੇ ਨਾਲ ਪਰਮਾਤਮਾ ਬਹੁਤ ਜਲਦੀ ਮਿਲਦਾ।
ਹਾਂ ਬਿਲਕੁਲ ਸਹੀ ਗੱਲ ਆ ਜੀ। ਵਾਕਈ ਚਾਹੀਦਾ ਵੀ ਇਦਾਂ ਹੀ ਆ, ਸਾਡੀਆਂ ਬੀਬੀਆਂ ਸਤਨਾਮ ਵਾਹਿਗੁਰੂ ਕਹਿ ਕੇ ਮੈਨੂੰ ਸੁਸਤੀ ਪਾ ਦੇ ਲੱਗੀ ਹੋਏ, ਮੈਂ ਸੌਂ ਚੱਲਾਂ ਅੱਗੇ ਬੈਠਾ ਬੈਠਾ ਹੀ। ਤੇ ਹੁਣ ਚਲੋ ਜੀ ਚੱਲਦੇ ਅੱਗੇ ਤੇ ਮਿਲਦੇ ਫਿਰ ਜਾ ਕੇ। ਆਹ ਦੇਖੋ ਜੀ, ਜਿਵੇਂ ਨਾ ਬਾਹਰਲੇ ਦੇਸ਼ਾਂ ਦੇ ਵਿੱਚ ਸੜਕਾਂ ਬਣੀਆਂ ਨਾ ਡੂੰਘੀਆਂ ਜਿਹੀਆਂ ਕਰਕੇ ਐਂ ਕਰਕੇ, ਤੁਸੀਂ ਚੈੱਕ ਕਰੋ ਐਦਾਂ। ਉਹ ਸ਼ੀਸ਼ਾ ਨਹੀਂ ਸਾਫ਼, ਬਾਕੀ ਤੁਸੀਂ ਚੈੱਕ ਕਰ ਸਕਦੇ ਜੀ। ਬਹੁਤ ਵਧੀਆ ਵਿਊ ਆਉਂਦਾ ਹੈ, ਬਹੁਤ ਜ਼ਿਆਦਾ ਵਧੀਆ। ਬਾਬਾ ਜ਼ੋਰਾਵਰ ਸਿੰਘ। ਲਓ ਜੀ ਆਪਾਂ ਹੁਣ ਪਹੁੰਚ ਗਏ ਹਾਂ ਗੁਰ- ਤੇ ਹੁਣ ਅਸੀਂ ਚੱਲਦੇ ਹਾਂ ਅੰਦਰ ਨੂੰ, ਨਾਲੇ ਛਕਦੇ ਹਾਂ ਪ੍ਰਸ਼ਾਦਾ ਤੇ ਨਾਲੇ ਕਰਦੇ ਹਾਂ ਦਰਸ਼ਨ ਮੇਲੇ। ਆਹ ਸਾਡੇ ਵਾਲੀਆਂ ਲੱਗੀਆਂ ਮੇਰੇ ਖਿਆਲ ਨਾਲ, ਜਿੰਨੀ ਸਾਡੇ ਨਾਲ ਸੰਗਤ ਆਈ ਸਾਰਿਆਂ ਦੀ। ਬਾਕੀ ਹੋਰ ਵੀ ਉੱਥੋਂ ਕਾਫੀ ਆਉਂਦੇ ਇਦਾਂ ਦੇ ਟਰੈਵਲਰਸ। ਜਦੋਂ ਅਸੀਂ ਗੁਰਦੁਆਰੇ ਦੇ ਅੰਦਰ ਐਂਟਰ ਕਰੀਦਾ ਨਾ, ਸਾਹਮਣੇ ਇਮਾਰਤ ਵਗੈਰਾ ਬਣੀਆਂ ਹੋਈਆਂ, ਲੰਗਰ ਹਾਲ ਇੱਧਰਲੇ ਬੰਨੇ ਲੋਕਾਂ ਦੇ ਛਕਣ ਨੂੰ, ਅੰਦਰ ਪਾਰਕਿੰਗ ਵਗੈਰਾ ਹੈਗੀ ਆ ਤੇ ਇੱਧਰਲੇ ਬੰਨੇ ਸਰਾਵਾਂ ਵੀ ਹੈਗੀਆਂ ਰਹਿਣ ਵਾਸਤੇ। ਇੱਧਰਲੇ ਬੰਨੇ ਆਈ ਦਰਬਾਰ ਤੇ ਮੱਥਾ ਵਗੈਰਾ ਟੇਕ ਕੇ ਆ ਸਕਦੇ ਆ। ਤੇ ਇੱਧਰਲੇ ਬੰਨੇ ਕੁਛ ਦਿਲਕਸ਼ਿਸ਼ ਤਸਵੀਰਾਂ ਬਣਾਈਆਂ ਜਾਂ ਕਹਿ ਲਓ ਕਿ ਮੂਰਤਾਂ ਵਗੈਰਾ ਬਣੀਆਂ ਹੋਈਆਂ। ਇੱਕ ਇਹ ਕਿ ਬੱਚਿਆਂ ਦਾ ਵੀ ਮਤਲਬ ਦਿਲ ਜਿਹਾ ਲੱਗਿਆ ਰਹਿੰਦਾ ਜੇ ਆਉਣ ਤੇ। ਵੈਸੇ ਵੀ ਪਤਾ ਨਹੀਂ ਕਾਹਦੀ ਗੱਲੋਂ ਬਣਾਈਆਂ, ਖਾਸ ਕੋਈ ਰੀਜ਼ਨ ਨਹੀਂ ਪਤਾ ਇਹਨਾਂ ਦਾ, ਬਾਕੀ ਇਵੇਂ ਬਣੀਆਂ ਹੋਈਆਂ। ਆਹ ਹਾਥੀ ਹਾਥੀ ਦੀ ਸਵਾਰੀ ਵੀ ਹੁੰਦੀ ਹੈ। ਕਾਫੀ ਮੂਰਤਾਂ ਵਗੈਰਾ ਬਣੀਆਂ। ਇੱਕ ਉੱਪਰ ਨਾ ਜਹਾਜ਼ ਹੈਗਾ ਆ, ਉਹਦੇ ਤੇ ਚੱਲਦੇ ਆ, ਉਹਦੇ ਤੇ ਉਹ ਚੱਲਦੇ ਆ, ਵੇਖ ਕੇ ਆਉਂਦੇ ਆ ਅੰਦਰ ਨੂੰ। ਬਾਕੀ ਸਾਡੇ ਨਾਲ ਦੇ ਮੇਰੇ ਖਿਆਲ ਨਾਲ ਜੇ ਛਕਣ ਛਕਾਉਣ ਡੇ ਆ ਕੁਛ, ਤੇ ਅਸੀਂ ਚਲੋ ਚੱਲਦੇ ਆ ਹੁਣ ਅੱਗੇ ਵੱਧਦੇ ਆ। ਸਾਡੇ ਵਾਲੇ ਇੱਥੇ ਡੇ ਮੇਰੇ ਖਿਆਲ ਨਾਲ ਪ੍ਰਸ਼ਾਦਾ ਛਕਣ, ਚਾਹ ਪ੍ਰਸ਼ਾਦਾ। ਤੇ ਇੱਧਰਲੇ ਬੰਨੇ ਆਪਾਂ ਵੀ ਚੱਲੀਏ, ਛਕੀਏ ਯਾਰ ਅੰਦਰ ਜਾ ਕੇ। ਫਿਰ ਆਪਾਂ ਚੱਲਦੇ ਹਾਂ ਉੱਪਰ, ਜਹਾਜ਼ ਦੀ ਸਵਾਰੀ ਕਰਕੇ ਆਉਂਦੇ ਹਾਂ। ਅਸੀਂ ਛਕ ਲਿਆ ਜੀ ਪ੍ਰਸ਼ਾਦਾ ਤੇ ਇੱਧਰ ਲਿਖਿਆ ਜਹਾਜ਼ ਵੱਲ ਜਾਣ ਦਾ ਰਾਹ, ਤੇ ਆਪਾਂ ਚੱਲਦੇ ਹਾਂ ਉੱਪਰ ਨੂੰ ਤੇ ਜਹਾਜ਼ੇ ਚੜ੍ਹਦੇ ਹਾਂ। ਇਹ ਪਹਿਲਾ ਜਹਾਜ਼ ਜਿਹੜਾ ਬਿਨਾਂ ਪਾਸਪੋਰਟ ਤੋਂ ਤੇ ਆ ਪੂਰਾ ਫੀਲ ਦਵਾਇਆ ਉਹਨਾਂ ਨੇ।
ਆ ਵੀਰ ਜੀ ਨੂੰ ਬਲੌਗ ਲਿਆਓ।
ਹੈ ਜ਼ਰੂਰ ਵੀਰ ਜੀ ਜ਼ਰੂਰ।
ਆ ਵੀਰ ਜੀ ਨੂੰ
ਉਹ ਆ ਗਿਆ ਹੁਣ ਤੇ ਨੰਦੇੜ ਇੱਥੋਂ ਹੈਗਾ ਇਹ ਅੱਸੀ ਕਿਲੋਮੀਟਰ।
ਇਹਦੇ ਘਰ ਬਲੌਗ ਬਣਦਾ ਏ।
ਤੇ ਬਾਬਾ ਜੀ ਕਹਿੰਦੇ ਇੱਧਰ ਨੂੰ ਜਾਓ, ਇੱਧਰ ਨੂੰ।
ਇਹ ਆ ਗਈ ਤੇਰੀ ਬਲੌਗ ਦੀ ਵੀਡੀਓ। ਸਹੀ ਗੱਲ ਮੈਨੂੰ ਜਾਣੀ ਸੀਰੀਅਸ ਹੈ। ਬਲੌਗ ਬਣਾਉਣਾ ਜੇ? ਹਾਂਜੀ ਹਾਂਜੀ।
ਅਸੀਂ ਆ ਗਏ ਵਿੱਚ।
ਮੈਂ ਕਹਿੰਦਾ ਤੁਹਾਨੂੰ ਦੱਸ ਫੜ ਕੇ ਪਾਉਣਾ ਵਿੱਚ ਆ ਗਏ ਹੁਣ ਤੁਸੀਂ ਤੇ।
ਤੇ ਆ ਹੀ ਗਏ, ਹੋਰ ਕੀ ਕਹਿਣਾ ਭਰਾਵਾ, ਅਸੀਂ ਆ ਗਏ ਆ ਜਹਾਜ਼ ਤੇ ਚੜ੍ਹ ਅਸੀਂ ਬਟਾਲੇ ਲੈ।
ਤੇ ਬਾਪੂ ਤੂੰ ਵੀ ਆ ਗਿਆ ਏ, ਬਾਪੂ ਤੂੰ ਵੀ ਆ ਗਿਆ ਏ।
ਸਾਰੇ ਬਣਾਏ।
ਉਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਨੀਚੇ ਹੁੰਦੀ ਰਾਹ ਤੇ ਇੱਧਰ ਦੀ ਚੱਲਦੇ ਆਪਾਂ। ਇਹਦਾ ਨਾਂ ਭੁੱਲ ਜਾਂਦਾ ਹੈ। ਅੰਦਰ ਮਤਲਬ ਪੂਰੀ ਫੀਲਿੰਗ ਦਿੱਤੀ ਹੈ ਪੂਰੀ ਜਹਾਜ਼ ਵਾਂਗੂ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਹ ਹੈਗਾ ਜੀ ਆਪਣਾ ਅਜਾਇਬ ਘਰ, ਇਹਦੇ ਤੇ ਮਤਲਬ ਇਦਾਂ ਤਸਵੀਰਾਂ ਲੱਗੀਆਂ ਹੋਈਆਂ ਤੇ ਉਹਨਾਂ ਬਾਰੇ ਦੱਸਣ ਬਾਰੇ ਆ। ਵੱਡੀ ਫੀਲਿੰਗ ਲੈ ਗਏ ਹੁਣ। ਇਹ ਇਹਨਾਂ ਨੂੰ ਪੜ੍ਹਨਾ ਵੀ ਆ, ਇਹ ਅਜਾਇਬ ਘਰ ਇਹ ਅਸਲ 'ਚ ਹੈ। ਪਹਿਲਾਂ ਬਹਿ ਕੇ ਵੇਖ ਲਈਏ ਕਿ ਬੈਠਾ ਜਾਂਦਾ ਕਿ ਨਹੀਂ ਬੈਠਾ ਜਾਂਦਾ। ਤੇ ਇੱਦਾਂ ਤੁਰੋ ਪਿੱਛੋਂ ਤੱਕ ਆ, ਜਿਵੇਂ ਬਾਬਾ ਜੀ ਹੋਣਾ ਦੀ ਜੀਵਨੀ ਸੀਗੀ ਜਾਂ ਲਾ ਲਓ ਕਿ ਆਪਣੇ ਸਿੰਘਾਂ ਦੀ, ਉਸ ਹਿਸਾਬ ਦੇ ਨਾਲ ਸਭ ਕੁਝ ਲੱਗਾ ਆ। ਇੱਥੇ ਸਭ ਤਸਵੀਰਾਂ ਮਿਲ ਜਾਣਗੀਆਂ, ਜਿੰਨਾ ਕੁਝ ਵੀ ਸਿੰਘਾਂ ਨੇ ਜ਼ੁਲਮ ਸਹੇ ਆ, ਜਿੰਨੀਆਂ ਲੜਾਈਆਂ ਹੋਈਆਂ, ਜੰਗਾਂ ਹੋਈਆਂ, ਸਭ ਕੁਝ ਇੱਥੇ ਮਿਲ ਜਾਏਗਾ ਤੁਹਾਨੂੰ। ਸਭ ਕੁਝ ਤਸਵੀਰਾਂ ਲੱਗੀਆਂ। ਅਸਲ ਦੇ ਵਿੱਚ ਜਹਾਜ਼ ਤੇ ਉਹਨਾਂ ਨੇ ਬਣਾਇਆ ਇੱਕ ਮਾਡਲ ਕਿ ਲੋਕਾਂ ਨੂੰ ਖਿੱਚ ਦਾ ਕੇਂਦਰ ਬਣੇ ਤੇ ਜਾਂ ਜੋ ਲੋਕ ਆਉਣ ਅੰਦਰ ਤੇ ਫਿਰ ਵੇਖਣ। ਲਓ ਵੇਖ ਲਓ ਇਹਨਾਂ ਨੂੰ, ਇਹ ਮੇਰੇ ਬਾਪੂ ਜੀ ਜੇ ਤੇ ਆਹ ਮੇਰੇ ਮਾਮਾ ਜੀ ਹੋਣੇ। ਇਹਨਾਂ ਨੂੰ ਪਹਿਲਾਂ ਵੀ ਤੁਸੀਂ ਵੇਖਿਆ ਵੀਡੀਓ ਦੇ ਵਿੱਚ। ਮਾਮਾ ਜੀ ਦੱਸੋ ਕੁਝ ਇੱਥੋਂ ਦੇ ਇਤਿਹਾਸ ਦੇ, ਪਤਾ ਕੁਛ ਇੱਥੋਂ ਦਾ? ਆਹ ਲੱਗੀਆਂ ਉੱਪਰ ਤਸਵੀਰਾਂ ਹੈਂ।
ਇਹ ਰਸਤੇ ਵਾਸਤੇ ਬਣਾਇਆ ਹੋਇਆ ਪ੍ਰਸ਼ਾਦਾ ਪਾਣੀ ਛਕਣ ਨੂੰ।
ਅੱਛਾ,
ਜਦੋਂ ਆਪਾਂ ਨਾਨਕ ਝੀਰੇ ਜਾਂਦੇ ਆ ਉਦੋਂ ਨਾ ਬਹੁਤ ਤੰਗੀ ਸੀ ਸੰਗਤ ਨੂੰ, ਜਦੋਂ Hazur Sahib ਚੱਲਦੇ ਸੀ ਸਫ਼ਰ ਜ਼ਿਆਦਾ ਸੀ, ਜਦੋਂ ਫਿਰ ਇਹ ਸੰਗਤ ਨੂੰ ਬਣਾਉਣਾ ਪਿਆ, ਕਹਿੰਦੇ ਮਹਾਰਾਜ ਦੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹਾਂ ਰਸਤਾ ਬਣਾਇਆ ਥਾ।
ਹਾਂਜੀ, ਸਹੀ ਹੈ। ਤੇ ਮਤਲਬ ਕਿ ਠਹਿਰਾਅ ਕਰ ਸਕਦੇ ਆ ਰਸਤੇ ਦੇ ਵਿੱਚ, ਹਨਾ? ਤੇ ਵਧੀਆ ਗੱਲ ਆ। ਬਾਕੀ ਚਲੋ ਨੀਚੇ ਚੱਲਦੇ ਆ, ਟਾਈਮ ਵੀ ਹੋਣ ਵਾਲਾ, ਫਿਰ ਅੱਗੇ ਵੀ ਜਾਣਾ। ਤੇ ਬਾਕੀ ਇੰਨੇ ਕੁ ਵਲੌਗ ਦੀ ਕਰਦੇ ਆ ਅਸੀਂ ਇੱਥੇ ਹੀ ਸਮਾਪਤੀ, ਤੇ ਨਾਨਕ ਝੀਰੇ ਦਾ ਜਿਹੜਾ ਅਗਲਾ ਵਲੌਗ ਹੋਊਗਾ ਉਹ ਤੁਹਾਨੂੰ ਮਿਲੂਗਾ ਜੀ ਕੱਲ੍ਹ ਨੂੰ। ਤੇ ਕਿਉਂਕਿ ਵਲੌਗ ਲੰਮੇ ਹੋ ਜਾਂਦੇ ਆ, ਫਿਰ ਮਜ਼ਾ ਜਿਹਾ ਨਹੀਂ ਆਉਂਦਾ। ਤੇ ਇਸ ਟਾਈਮ ਸਮਾਪਤੀ ਕਰੋ, ਆਓ ਜੀ। ਇਸ ਵਲੌਗ ਦੀ ਕਰਦੇ ਹਾਂ ਜੀ ਇੱਥੇ ਹੀ ਸਮਾਪਤੀ, ਕਿਉਂਕਿ ਵਲੌਗ ਹੋ ਜਾਂਦੇ ਆ ਕਾਫੀ ਵੱਡੇ ਤੇ ਗੁਰਦੁਆਰਾ ਗੁਰਧਾਮ ਬਹੁਤ ਵੇਖਣ ਵਾਲੇ ਨੇ। ਸੋ ਇਹਨਾਂ ਨੂੰ ਦਸ ਮਿੰਟ ਜਾਂ ਸੱਤ ਮਿੰਟ ਦੇ ਅੰਦਰ ਅੰਦਰ ਮੈਂ ਮੁਕੰਮਲ ਕਰ ਦਿਆ ਕਰਨਾ ਆ, ਕਿਉਂਕਿ ਕਾਫੀ ਵਲੌਗਸ ਵੀ ਹੋ ਜਾਣਗੇ, ਨਾਲੇ ਵੇਖਣ ਦਾ ਮਜ਼ਾ ਵੀ ਆਊਗਾ, ਇੰਟਰਸਟ ਵੀ ਰਹੂਗਾ ਤੁਹਾਨੂੰ ਇਸ ਚੀਜ਼ ਦੇ ਵਿੱਚ। ਤੇ ਹੁਣ ਅਸੀਂ ਜਾਣਾ ਹੈ ਜੀ ਅੱਗੇ ਗੁਰੂ ਨਾਨਕ ਝੀਰੇ, ਠੀਕ ਹੈ ਜੀ। ਸੋ ਕਾਫੀ ਵਾਟ ਲੰਮੀ ਆ, ਤੇ ਮਿਲਦੇ ਹਾਂ ਹੁਣ ਕਿਸੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ, ਰੱਬ ਰਾਖਾ। ਇੱਧਰ ਆ ਜੀ ਗੁਰਦੁਆਰਾ ਸਾਹਿਬ, ਤੇ ਇਸ ਗੁਰਦੁਆਰੇ ਦੀ ਗੱਲ ਕਰੀਏ ਤਾਂ ਜੀ ਇਹ ਸਿਰਫ ਇੱਕ ਸਾਹਿਬਜ਼ਾਦਿਆਂ ਦੀ ਯਾਦਗਾਰੀ ਦੇ ਵਿੱਚ ਬਣਾਇਆ ਗਿਆ ਹੈ। ਕੋਈ ਇਤਿਹਾਸ ਲੰਮਾ ਚੌੜਾ ਜਾਂ ਕਹਿ ਦਈਏ ਜਾਂ ਉਹ ਨਹੀਂ ਆ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ, ਉਹ ਮੇਰੇ ਮਾਮਾ ਜੀ ਹੋਣਾ ਨੇ ਤੁਹਾਨੂੰ ਦੱਸਿਆ ਸੀਗਾ ਕਿ ਇਹ ਇਸੇ ਕਰਕੇ ਬਣਾਇਆ ਗਿਆ ਕਿ ਜਦੋਂ ਸੱਚਖੰਡ Hazur Sahib ਤੋਂ ਨਾਨਕ ਝੀਰੇ ਨੂੰ ਜਾਣਾ ਹੁੰਦਾ ਸੀ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀ ਖਾਣ ਪੀਣ ਦੇ ਵਿੱਚ ਜਾਂ ਬਾਹਰੋਂ ਖਾਣਾ ਪੀਣਾ ਪੈਂਦਾ ਸੀਗਾ, ਹਾਇਰ ਕਰਨੀਆਂ ਪੈਂਦੀਆਂ ਸੀ ਚੀਜ਼ਾਂ। ਇਸ ਕਰਕੇ ਉਹਨਾਂ ਨੇ ਇੱਥੇ ਸਟੇ ਵਾਸਤੇ ਬਣਾ ਦਿੱਤਾ ਗੁਰਦੁਆਰਾ ਸਾਹਿਬ ਤੇ ਉਹਦਾ ਨਾਮ ਰੱਖ ਦਿੱਤਾ ਯਾਦਗਾਰ ਅਜੀਤ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ। ਸੋ ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੇ ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਇਹ ਲੱਗਿਆ ਜੀ ਬਸ ਇੱਥੋਂ ਤੁਰਨ, ਤੇ ਕੱਲ ਵਾਲਾ ਜਿਹੜਾ ਵਲੋਗ ਆਊਗਾ ਇੱਥੋਂ ਹੀ ਸ਼ੁਰੂ ਕਰਾਂਗੇ ਆਪਾਂ। ਆਹ ਸਾਡਾ ਮਾਮਾ ਚੜ ਗਿਆ ਘੋੜੀ। ਮਾਮਾ ਇਹ ਘੋੜੀ ਹੈ ਘੋੜਾ?
ਜੰਗ ਤੇ ਚੱਲੇ ਆਏ ਕਰਕੇ
ਨਹੀਂ ਚੱਲਿਆ ਤੂੰ।
ਹੈਂ ਮਾਮਾ, ਤਲਵਾਰ ਥੋੜੀ ਜਿਹੀ ਤਾਂ ਨੂੰ ਰੱਖ ਬਸ। ਨਾ ਨਾ ਨਾ, ਉੱਪਰੋਂ, ਹਾਂ ਇਦਾਂ, ਹਾਂ ਇਦਾਂ ਐ ਕਰਕੇ, ਹਾਂ ਬਸ। ਤੇ ਮਾਮਾ।